ਮੈ ਖੋਜਤ ਖੋਜਤ ਜੀ ਹਰਿ ਨਿਹਚਲੁ ਸੁ ਘਰ ਪਾਇਆ। ਮੈ ਖੋਜਤ ਖੋਜਤ ਜੀ ਹਰਿ ਨਿਹਚਲੁ ਸੁ ਘਰ ਪਾਇਆ। ਸਭ ਦਰੁ ਡਿਠੈ ਜੀਉ ਤਾ ਚਰਨ ਕਮਲ ਚਿਤ ਲਾਇਆ। ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ, ਮਰੇ ਨਾ ਆਵੇ ਜਾਏ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦਿਆ ਮਨ ਚਿੰਦੀ ਇੱਛਾ ਪੁਜਾਈ। ਸੁਰਤ ਸਿਮਰਤ ਗੁਣ ਗਾਵੇ ਕਰਤੇ, ਸਿਧ ਸਾਧਿਕ ਮੁਨ ਜਨ ਧਿਆਇਆ। ਨਾਨਕ ਸਰਣ ਕਿਰਪਾ ਨਿਧ ਸੁਆਮੀ, ਵਡਭਾਗੀ ਹਰਿ ਹਰਿ ਗਾਇਆ। ਮੈਂ ਖੋਜਤ ਖੋਜਤ ਜੀ ਹਰਿ ਨਿਹਚਲੁ ਸੋ ਘਰ ਪਾਇਆ। ਹਰਿ ਨਿਹਚਲੁ ਸੋ ਘਰ ਪਾਇਆ।